17 ਤਰੀਕ ਨੂੰ ਜਿਹੜਾ ਵੱਡਾ ਇਕੱਠ ਕਰਕੇ ਸੀ ਪੰਜਾਬ ਤੋਂ ਲੈ ਕੇ ਆਉਣਾ ਨਵਦੀਪ ਨੇ ਇਹ ਜਥੇਬੰਦੀ ਨੇ ਦੇਖੋ ਅਸੀਂ ਪੰਜਾਬ ਹਰਿਆਣਾ ਸਾਰੇ ਇਕੱਠੇ ਆ ਜਿੰਨੇ ਵੀ ਸਾਡੇ ਹਰਿਆਣੇ ਦੇ ਆਗੂ ਨੇ ਸਾਡੇ ਪੰਜਾਬ ਦੇ ਆਗੂ ਨੇ ਅਸੀਂ ਇਕੱਠੇ ਹੋ ਕੇ ਅੰਦੋਲਨ ਲੜਦੇ ਆ ਨਵਦੀਪ ਸਾਡਾ ਉਹ ਨੌਜਵਾਨ ਸਾਡਾ ਭਰਾ ਹੈ ਜੁਨੇ ਕਿ ਦੇਖੋ ਪੰਜਾਬ ਦੇ ਵਿੱਚ ਵੀ ਆ ਕੇ ਜਿਹੜਾ ਹਰ ਮੁੱਦੇ ਤੇ ਸਾਡੇ ਨਾਲ ਖੜਦਾ ਹਰ ਮੁੱਦੇ ਤੇ ਆ ਕੇ ਸਾਡੇ ਨਾਲ ਲੜਦਾ ਤੇ ਇਹ ਵੀ ਦੇਖੋ ਗੱਲ ਕਿਸਾਨੀ ਦੀ ਹੈ ਤੇ ਗੱਲ ਸਾਰੇ ਲੋਕਾਂ ਦੀ ਹੈ ਇਸ ਕਰਕੇ ਸਾਨੂੰ ਹੱਕ ਮੰਨਦਾ ਜੋ ਨਵਦੀਪ ਤੇ ਅੱਜ ਟਾਈਮ ਸਰਕਾਰਾਂ ਤਸ਼ੱਦਦ ਕਰ ਰਹੀਆਂ ਨੇ ਜਾਂ ਪਹਿਲਾਂ ਤਸ਼ੱਦਦ ਕੀਤਾ ਮੈਂ ਜੇਲ੍ਹਾਂ ਦੇ ਵਿੱਚ ਰਹਿ ਕੇ ਆਇਆ ਕਿਉਂਕਿ ਸਰਕਾਰਾਂ ਤੁਹਾਨੂੰ ਪਤਾ ਹੈ ਕਿ ਇਹ ਨਹੀਂ ਹੁੰਦਾ ਵੀ ਰਿਮਾਂਡ ਖਤਮ ਹੋ ਗਿਆ ਜੇਲ੍ਹ ਦੇ ਵਿੱਚ ਚਲੇ ਗਏ ਚਾਹੇ ਕੱਲ ਭਾਨੇ ਨੇ ਚੱਕੀ ਚਾਹੇ ਅੱਜ ਨਵਦੀਪ ਨੇ ਚੱਕੀ ਫਿਰ ਇਹ ਸਰਕਾਰਾਂ ਉਹਨਾਂ ਨੂੰ ਦੇਖ ਕੇ ਰਾਜੀ ਨਹੀਂ ਬਾਰੇ ਦੇਖੋ ਨਵਦੀਪ ਜਥੇਬੰਦੀ ਜਿਹੜੀ ਦੇ ਵਿੱਚ ਕੰਮ ਕਰਦਾ ਉਹਦੇ ਪ੍ਰਧਾਨ ਉਹਦੇ ਨਾਲ ਮੁੱਡੇ ਦੇ ਨਾਲ ਮੁੱਢਾ ਲਾ ਕੇ ਖੜੇ ਨੇਗੇ ਭਾਈ ਮੋੜੀ ਸਾਹਿਬ ਇਹਨਾਂ ਨੇ ਮੈਂ ਬਹੁਤ ਲੰਮੇ ਸਮੇਂ ਤੋਂ ਜਿਹੜੀ ਕਾਲ ਦਿੱਤੀ ਉਹ ਸਪੈਸ਼ਲ ਨਵਦੀਪ ਦੇ ਲਈ ਦਿੱਤੀ ਆ 17 ਤਰੀਕ ਨੂੰ ਦੀ ਕਾਲ ਦਿੱਤੀ ਹੁੰਦੀ। ਇਹ ਜੇ ਆਗੂ ਸਾਡੇ ਪੰਜਾਬ ਦੇ ਆਗੂ ਨੇ ਅਸੀਂ ਇਕੱਠੇ ਹੋ ਕੇ ਅੰਦੋਲਨ ਕਰਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸ਼ੰਭੂ ਮੋਰਚੇ ਤੇ ਬੈਠੇ ਆ। ਮੈਂ ਮੇਰੇ ਸਾਰੇ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹੁੰਦਾ ਕਿਉਂਕਿ ਨੌਜਵਾਨ ਮੈਨੂੰ ਪਿਆਰ ਕਰਦੇ ਨੇਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਉਹਨਾਂ ਭੜਾਵੋ ਆਪੋ ਆਪਣੇ ਕੰਮਾਂ ਕਰਨ ਸੁਕੂਦੇ ਹੋਏ ਮੋਰਚੇ ਵਿੱਚ ਹਾਜ਼ਰੀਆਂ ਲਵਾਉਣੀਆਂ ਬੜੀਆਂ ਜ਼ਰੂਰੀ ਨੇਗੀਆਂ। ਕਿਉਂਕਿ ਪਿਛਲੇ ਦਿਨ ਆਗੋਂ ਦੇ ਉੱਪਰ ਤੁਹਾਨੂੰ ਦੇਖਿਆ ਹੀ ਆ ਵੀ ਕਿਵੇਂ ਆ ਕੇ ਬੀਜਪੀ ਦੇ ਲੀਡਰਾਂ ਨੇ ਤਸ਼ੱਦਦ ਕੀਤਾ ਹਨ ਆ ਕੇ ਅਵਾ ਤਵਾ ਬੋਲੇ ਪਰ ਦੂਜੀ ਗੱਲ ਇਹ ਵੀ ਆ ਨੌਜਵਾਨਾਂ ਨੂੰ ਮੈਂ ਅਗਲੀ ਗੱਲ ਦੱਸਦਾ ਮੈਨੂੰ ਨੌਜਵਾਨੋਂ ਜ਼ਿਆਦਾ ਸਵਾਲ ਇਹ ਪੁੱਛ ਰਹੇ ਨੇਗੇ ਕਿ ਨਵਦੀਪ ਬਾਰੇ ਦੇਖੋ ਨਵਦੀਪ ਜਥੇਬੰਦੀ ਜਿਹੜੀ ਦੇ ਵਿੱਚ ਕੰਮ ਕਰਦਾ ਉਹਦੇ ਪ੍ਰਧਾਨ ਉਹਦੇ ਨਾਲ ਮੁੱਡੇ ਦੇ ਨਾਲ ਮੁੱਢਾ ਲਾਇਕ ਖੜੇ ਨੇਗੇ ਭਾਈ ਮੋਢੀ ਸਾਹਿਬ ਉਹਨਾਂ ਨੂੰ ਮੈਂ ਬਹੁਤ ਲੰਮੇ ਸਮੇਂ ਤੋਂ ਜਾਣਦਾ ਇਸ ਸੰਘਰਸ਼ਾਂ ਦੇ ਵਿੱਚ ਇਕੱਠੇ ਰਹਿਣੇ ਆ ਤੇ ਇਹਨਾਂ ਨੇ ਵੀ ਨਵਦੀਪ ਦੇ ਲਈ ਜਿਹੜੀ ਕਾਲ ਦਿੱਤੀ ਉਹ ਸਪੈਸ਼ਲ ਨਵਦੀਪ ਦੇ ਲਈ ਦਿੱਤੀ ਆ 17 ਤਰੀਕ ਨੂੰ ਦੀ ਕਾਲ ਦਿੱਤੀ ਹੋਈ ਆ ਦੇਖੋ ਪੰਜਾਬ ਦੇ ਵਿੱਚ ਝੋਨਾ ਲੱਗ ਰਿਹਾ ਸੋ ਨੂੰ ਪਤਾ ਹੀ ਆ ਸਾਰੇ ਜਿਹੜੇ ਆਪਣੇ ਕਿਰਤੀ ਕਾਮੇ ਲੋਕ ਹੀ ਮੋਰਚਿਆਂ ਦੇ ਵਿੱਚ ਆਉਂਦੇ ਨੇ ਇੱਥੇ ਕੋਈ ਹੋਰ ਤਾਂ ਵੀ ਆਉਂਦਾ ਨਹੀਂ ਉਹਨਾਂ ਕਿਰਤੀ ਕਾਮੇ ਨੂੰ ਦੇਖਦੇ ਹੋ 17 ਤਰੀਕ ਦੀ ਜਿਹੜੀ ਕਾਲ ਦਿੱਤੀ ਗਈ ਆ ਆਪਾਂ ਵੱਡੀ ਗਿਣਤੀ ਦੇ ਵਿੱਚ ਦੇਖੋ 17 ਤਰੀਕ ਤੋਂ ਪਹਿਲਾਂ ਵੀ ਜਿਹੜੇ ਅਸੀਂ ਹਾਜ਼ਰੀਆਂ ਲਵਾਈਆਂ ਇੱਥੇ ਆ ਕੇ ਆਗੋਂ ਦੀਆਂ ਗੱਲਾਂ ਬਾਤਾਂ ਸੁਣੀਏ ਮੈਂ ਹੁਣ ਸਾਰਿਆਂ ਨੂੰ ਇੱਥੇ ਹੀ ਮਿਲੂੰਗਾ ਪਰ 17 ਤਰੀਕ ਦੀ ਜਿਹੜੀ ਵੱਡੀ ਕਾਲ ਆ ਉਹਦੇ ਲਈ ਮੈਂ ਪਿੰਡਾਂ ਦੇ ਵਿੱਚ ਜਾ ਕੇ ਵੀ ਮ ਗੁਰੂ ਘਰਾਂ ਦੇ ਸਪੀਕਰਾਂ ਦੇ ਵਿੱਚ ਜਾ ਕੇ ਬੇਨਤੀਆਂ ਕਰਨਿਆਂ ਦੇ ਨਾਲ ਪ੍ਰਧਾਨ ਸਾਹਿਬ ਬੈਠੇ ਨੇਗੇ ਕਿਉਂਕਿ 17 ਤਰੀਕ ਨੂੰ ਜਿਹੜਾ ਵੱਡਾ ਇਕੱਠ ਕਰਕੇ ਸੀ ਪੰਜਾਬ ਤੋਂ ਲੈ ਕੇ ਆਉਣਾ ਨਵਦੀਪ ਨੇ ਇਹ ਜਥੇਬੰਦੀ ਨੇ ਦੇਖੋ ਅਸੀਂ ਪੰਜਾਬ ਰਹਿਣਾ ਸਾਰੇ ਇਕੱਠੇ ਆ ਜਿੰਨੇ ਵੀ ਸਾਡੇ ਹਰਿਆਣੇ ਦੇ ਆਗੂ ਨੇ ਸਾਡੇ ਪੰਜਾਬ ਦੇ ਆਗੂ ਨੇ ਅਸੀਂ ਇਕੱਠੇ ਹੋ ਕੇ ਅੰਦੋਲਨ ਲੜਦੇ ਆ ਨਵਦੀਪ ਸਾਡਾ ਉਹ ਨੌਜਵਾਨ ਸਾਡਾ ਭਰਾ ਹੈ ਜਿਹਨੇ ਕਿ ਦੇਖੋ ਪੰਜਾਬ ਦੇ ਵਿੱਚ ਵੀ ਆ ਕੇ ਜਿਹੜਾ ਹਰ ਮੁੱਦੇ ਤੇ ਸਾਡੇ ਨਾਲ ਖੜਦਾ ਹਰ ਮੁੱਦੇ ਤੇ ਆ ਕੇ ਸਾਡੇ ਨਾਲ ਲੜਦਾ ਤੇ ਇਹ ਵੀ ਦੇਖੋ ਗੱਲ ਕਿਸਾਨੀ ਦੀ ਹੈ ਤੇ ਗੱਲ ਸਾਰੇ ਲੋਕਾਂ ਦੀ ਹੈ ਇਸ ਕਰਕੇ ਸਾਨੂੰ حق ਮੰਨਦਾ ਜੋ ਨਵਦੀਪ ਅੱਜ ਟਾਈਮ ਸਰਕਾਰਾਂ ਤਸ਼ੱਦਦ ਕਰ ਰਹੀਆਂ ਨੇ ਜਾਂ ਪਹਿਲਾਂ ਤਸ਼ੱਦਦ ਕੀਤਾ ਮੈਂ ਜੇਲ੍ਹਾਂ ਦੇ ਵਿੱਚ ਰਹਿ ਕੇ ਆਇਆ ਕਿਉਂਕਿ ਸਰਕਾਰਾਂ ਤੁਹਾਨੂੰ ਪਤਾ ਹੈ ਕਿ ਇਹ ਨਹੀਂ ਹੁੰਦਾ ਵੀ ਰਿਮਾਂਡ ਖਤਮ ਹੋਗਾ ਜੇਲ੍ਹ ਦੇ ਵਿੱਚ ਚਲੇ ਗਏ ਜੇਲ੍ਹਾਂ ਦੇ ਵਿੱਚ ਵੀ ਸਰਕਾਰਾਂ ਬਹੁਤ ਕੁਝ ਕਰਦੀਆਂ ਨੇ ਜਾਂ ਕਿਤੇ ਰੋਟੀ ਕਰ ਦਿੰਦੇ ਨੇ ਕਿਤੇ ਖਾਣੇ ਵਿੱਚ ਸਭ ਕੁਝ ਕਰ ਦਿੰਦੇ ਨੇ ਇਹੋ ਜਿਹਾ ਕੁਝ ਜਿਹੜੇ ਤਸ਼ੱਦਦ ਹੁੰਦੀ ਰਹਿੰਦੇ ਨੇ ਸੰਘਰਸ਼ੀ ਬੰਦੇ ਇਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਆਪਾਂ 17 ਤਰੀਕ ਨੂੰ ਜਿਹੜੀ ਵੱਡੀ ਗਿਣਤੀ ਦੇ ਵਿੱਚ ਆਪਾਂ ਇਹਦੋਂ ਪਹਿਲਾਂ ਵੀ ਹਾਜ਼ਰੀ ਵਾਲਾ ਵਗੀ 17 ਤਰੀਕ ਨੂੰ ਇਹਦੋਂ ਪਹਿਲਾਂ ਪਿੰਡਾਂ ਦੇ ਵਿੱਚ ਆਪਾਂ ਲਾਮਬੰਦ ਤੇ ਅਗਲੀ ਗੱਲਬਾਤ ਜਿਹੜੀ ਪ੍ਰਧਾਨ ਸਾਹਿਬ ਸਾਡੇ ਨਾਲ ਬੈਠੇ ਨੇਗੇ ਉਹ ਦੱਸਣਗੇ ਹਾਂਜੀ ਪ੍ਰਧਾਨ ਸਾਹਿਬ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਭਰਾਵਾਂ ਨੂੰ ਅਪੀਲ ਆ 17 ਤਰੀਕ ਨੂੰ ਆਪਾਂ ਨੇ ਨਵਦੀਪ ਪਿਛਲੇ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ डकਿਆ ਹੋਇਆ ਸਰਕਾਰ ਨੇ ਲੱਗ ਲੱਗ ਧਰਾਵਾਂ ਲਾ ਕੇ ਇੱਕ ਦੇ ਵਿੱਚ ਜ਼ਮਾਨਤ ਮਿਲੀ ਦੂਜੇ ਕੇਸ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਰਿਮਾਂਡ ਤੇ ਲੈ ਲਿਆ ਫਿਰ ਉਹਨਾਂ ਨੂੰ ਸੀਆਈਏ ਸਟਾਫ ਰੱਖਿਆ ਗਿਆ ਇਸ ਕਰਕੇ ਆਪਾਂ ਨੇ ਪ੍ਰੋਗਰਾਮ ਬਣਾਇਆ ਦੋਨੇ ਮੋਰਚਾ ਨੇ ਐਸਕੇਮ ਨਾਨ ਪੋਲਿਟিক্যাল ਤੇ ਕਿਸਾਨ ਮਜ਼ਦੂਰ ਮੋਰਚਾ ਨੇ ਮਿਲ ਕੇ ਜਿਹੜੇ ਇਹ ਅੰਦੋਲਨ ਦੀ ਅਗਵਾਈ ਕਰ ਰਹੇ ਲੀਡਰ ਸਹਿਬਾਨਾ ਨੇ ਦੋਨੋਂ ਮੋਰਚਾ ਨੇ 17 ਤਰੀਕ ਨੂੰ 17 ਜੁਲਾਈ ਨੂੰ ਦੋ ਦਿਨ ਦਾ ਘਰਾਵ ਰੱਖਿਆ ਹੋਇਆ ਹੈ ਐਸਪੀ ਆਫਿਸ ਅੰਮ੍ਰਾਲੇ ਦਾ ਸਾਰੀ ਸੰਗਤ ਅੰਮ੍ਰਾਲਾ ਅਨਾਜ ਮੰਡੀ ਦੇ ਵਿੱਚ ਸਵੇਰੇ ਇਕੱਠੇ ਹੋਊਗੀ ਤਾਂ ਉੱਥੋਂ ਨਾਲ ਇਕੱਠੇ ਹੋ ਕੇ ਆਪਾਂ ਨੇ ਐਸਪੀ ਦਫ਼ਤਰ ਨੂੰ ਜਾਣਾ ਹੈ ਸੋ ਸਰਕਾਰ ਆਪਣੇ ਤੇ ਆਉਣ ਵਾਲੇ ਸਮੇਂ ਤੇ ਤਸੱਦਦ ਨਾ ਕਰ ਸਕੇ ਜਿਹੜੇ ਨੌਜਵਾਨ ਆਪਣੇ ਕੰਮ ਛੱਡ ਕੇ ਆਪਣੀ ਕਿਸਾਨੀ ਵਾਸਤੇ ਪੂਰੀ ਦੇਸ਼ ਦੀ ਆਵਾਮ ਵਾਸਤੇ 150 ਕਰੋੜ ਦੀ ਆਬਾਦੀ ਵਾਸਤੇ ਜਿਹੜੀ ਲੜਾਈ ਲੜ ਰਹੇ ਨੇ ਆਪਾਂ ਨੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਇਹ ਇਕੱਲੇ ਕਿਸਾਨਾਂ ਦੀ ਨਹੀਂ ਪੂਰੇ ਵਰਗਾਂ ਦੀ ਲੜਾਈ ਹੈ ਐਮਐਸਪੀ ਗਰੰਟੀ ਦਾ ਕਾਨੂੰਨ ਕਿਉਂਕਿ ਜੇ ਐਮਐਸਪੀ ਦੋ ਫਸਲਾਂ ਦਾ ਮਿਲਦਾ ਹੈ ਤਾਂ ਉਹਦੀ ਬਲੈਕ ਨਹੀਂ ਹੁੰਦੀ ਝੋਨੇ ਦੀ ਤੇ गेहूं ਦੀ ਜੇ ਸਾਰੀਆਂ ਫਸਲਾਂ ਤੇ ਐਮਐਸਪੀ ਗਰੰਟੀ ਦਾ ਕਾਨੂੰਨ ਬਣ ਗਿਆ ਕਿਸੇ ਚੀਜ਼ ਦੀ ਬਲੈਕ ਨਹੀਂ ਹੋਏਗੀ ਕਾਰਪੋਰੇਟ ਘਰਾਣਿਆਂ ਨੂੰ ਠੱਲ ਪਾਉਣ ਵਾਸਤੇ ਸਰਕਾਰਾਂ ਤੇ ਕਾਰਪੋਰੇਟ ਘਰਾਣੇ ਦੋਨੋਂ ਮਿਲ ਕੇ ਪੂਰੀ ਆਵਾਮ ਦੀ ਲੁੱਟ ਕਰਦੇ ਨੇ ਜਿਹੜੇ ਇਹਨਾਂ ਦੇ ਖਿਲਾਫ ਆਵਾਜ਼ ਚੱਕਦੇ ਨੇ ਚਾਹੇ ਕੱਲ ਭਾਨੇ ਨੇ ਚੱਕੀ ਚਾਹੇ ਅੱਜ ਨਵਦੀਪ ਨੇ ਚੱਕੀ ਫਿਰ ਇਹ ਸਰਕਾਰਾਂ ਉਹਨਾਂ ਨੂੰ ਦੇਖ ਕੇ ਰਾਜੀ ਨਹੀਂ ਫਿਰ ਉਹਨਾਂ ਤਸੱਦਦ ਕਰਦੀਆਂ ਨੇ ਤੇ ਹੋਰ ਕੋਈ ਵੀ ਨੌਜਵਾਨ ਨਾ ਬੋਲੇ ਲੇਕਿਨ ਪੂਰੇ ਮੋਰਚੇ ਉਹਨਾਂ ਦੇ ਨਾਲ ਨੇ ਪੂਰੀ ਜਥੇਬੰਦੀਆਂ ਉਹਨਾਂ ਦੇ ਨਾਲ ਨੇ ਇਸ ਕਰਕੇ ਆਪਾਂ ਨੇ 17 ਤਰੀਕ ਨੂੰ ਚੋਣ ਜਿਹੜਾ ਆਪਣਾ ਸੀਜ਼ਨ ਚੱਲ ਰਿਹਾ ਉਹਦਾ ਵੀ ਕੰਮ ਥੋੜਾ ਨੇੜੇ ਹੋ ਜਾਊਗਾ ਸੋ ਸਾਰੀ ਸੰਗਤ ਨੂੰ ਅਪੀਲ ਹੈ ਸਾਰੇ ਸਾਥੀਆਂ ਨੂੰ ਕਿਸਾਨ ਭਰਾਵਾਂ ਨੂੰ ਸਾਰੇ ਵਰਗਾਂ ਦੀ ਲੜਾਈ ਹੈ ਸਾਰੇ ਲੋਕ 17 ਤਰੀਕ ਨੂੰ ਹਮ ਹਮਾ ਕੇ ਅੰਬਾਲਾ ਪਹੁੰਚੋ ਸਰਕਾਰ ਦੇ ਉੱਤੇ ਦਬਾਅ ਬਣਾਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਸਾਡੇ ਬੱਚਿਆਂ ਦੇ ਕਿਸਾਨਾਂ ਦੇ ਤਸੱਦਤ ਨਾ ਹੋ ਸਕੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਪ੍ਰਧਾਨ ਸਾਹਿਬ ਨੇ ਬਹੁਤ ਸੋਹਣੀ ਗੱਲ ਕਰੀ ਆ ਦੇਖੋ ਵੀ ਨੌਜਵਾਨਾਂ ਦੇ ਜਿਹੜਾ ਸਿਰ ਤੇ ਹੱਥ ਰੱਖਣ ਵਾਲੀ ਗੱਲ ਆ ਇਸ ਕਰਕੇ ਮੈਂ ਸਾਰੇ ਜਿਹੜੇ ਹੋਰ ਸਾਡੇ ਜਿਹੜੇ ਵਖਰੇਵੇਂ ਨੇਗੇ ਮਾੜੇ ਮੋਟੇ ਆਗੂਆਂ ਦੇ ਮੈਂ ਉਹਨਾਂ ਦੇ ਨਿਮਰਤਾ ਸਰ ਚਰਮਾਜ ਬੇਨਤੀ ਕਰਦਾ ਦੇਖੋ ਮੈਂ ਕਿਸੇ ਆਗੂ ਦੇ ਕੋਈ ਕਿੰਤੂ ਪ੍ਰੰਤੂ ਨਹੀਂ ਕਰਦਾ ਹੁੰਦਾ ਮੈਂ ਇੱਕ ਬੇਨਤੀ ਕਰਦਾ ਹੁੰਦਾ ਦੇਖੋ ਅਸੀਂ ਨੌਜਵਾਨ ਤੁਹਾਡੇ ਧਿਪਤਾਂ ਹੋਰ ਵੀ ਜਿਹੜੇ ਆਪਣੇ ਗਿੱਲੇ ਛਿੱਕਵੇਂ ਭਲਾ ਕੇ ਜਿਵੇਂ ਇੱਥੇ ਸਾਰੇ ਆਗੂ ਜਿੱਥੇ ਬੰਦਿਆ ਬੈਠੀਆਂ ਨੇ ਜਿਹੜੀਆਂ ਹੋਰ ਜਿੱਥੇ ਬੰਦੀਆਂ ਇੱਥੇ ਨਹੀਂ ਆਈਆਂ ਤਾਂ ਉਹਨਾਂ ਨੂੰ ਸਾਨੂੰ ਹੱਕ ਦੇ ਵਿੱਚ ਨਵਦੀਪ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਨਾ ਚਾਹੀਦਾ ਜਿਵੇਂ ਕਿ ਜੇ ਤੁਸੀਂ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰੋਗੇ ਤਾਂ ਸਰਕਾਰ ਦੇ ਵੱਡਾ ਪ੍ਰੈਸ਼ਰ ਉਹਨੂੰ ਦਬਾਅ ਬਣੂ ਜਲਦੀ ਨਵਦੀਪ ਬਾਹਰ ਆ ਸਕਦਾ ਤੇ ਜਲਦੀ ਜਿਹੜੀ ਇਹ ਮੋਰਚਾ ਫਤਿਹ ਹੋ ਸਕਦਾ ਇਹ ਮੋਰਚੇ ਦੇ ਵਿੱਚ ਉਹਨਾਂ ਲਗਾਤਾਰ ਸਾਡੀਆਂ ਹਾਜ਼ਰੀਆਂ ਲਾਉਣੀਆਂ ਬੜੀਆਂ ਜ਼ਰੂਰੀ ਨੇਗੇ ਝੋਨੇ ਦੇ ਦਿਨ ਬੜੇ ਥੋੜੇ ਰਹਿ ਗਏ ਸਾਰਾ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਖਾਲਸਾ ਵਾਹਿਗੁਰੂ ਵਾਹਿਗੁਰੂ ਪ੍ਰਧਾਨ ਸਾਹਿਬ ਨੂੰ ਮੈਂ ਇੱਕ ਵਿਸ਼ਵਾਸ ਦਵਾਉਣਾ ਵੀ ਘੱਟੋ-ਘੱਟ ਵੱਡੀ ਗਿਣਤੀ ਦੇ ਵਿੱਚ ਤੁਹਾਡਾ ਭਰਾ ਛੋਟਾ ਵੱਡੀ ਗਿਣਤੀ ਵਿਸਤਾਰਾ ਦੇ ਉਹਨੂੰ ਇਕੱਠ ਲੈ ਕੇ ਆਊਗਾ ਜਿਹੜਾ ਕਿ ਗਿਣਾ ਨਾ ਜਾਵੇ ਇਹਨਾਂ ਇਕੱਠ ਲੈ ਕੇ ਮੈਂ ਆਊਂਗਾ ਆਪਣੇ ਵੱਲੋਂ ਆਪਦੇ ਨੌਜਵਾਨ ਭਰਾਵਾਂ ਵੱਲੋਂ ਪ੍ਰਧਾਨ ਸਾਹਿਬ ਕਿਸੇ ਗੱਲ ਦਾ ਫਿਕਰ ਨਹੀਂ ਕਰਨੀ ਬਹੁਤ-ਬਹੁਤ ਧੰਨਵਾਦ ਅਸੀਂ ਅੱਜ ਸ਼ੰਭੂ ਮੋਰਚੇ ਦੇ ਬੈਠੇ ਆ ਮੈਂ ਮੇਰੇ ਸਾਰੇ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹੁੰਦਾ ਕਿਉਂਕਿ ਨੌਜਵਾਨ ਮੈਨੂੰ ਪਿਆਰ ਕਰਦੇ ਨੇਗੇ ਮ ਆਪੋ ਆਪਣੇ ਕੰਮਾਂ ਕਰਨ ਸੁਕੂਜਦੇ ਹੋਏ ਮੋਰਚੇ ਵਿੱਚ ਹਾਜ਼ਰੀਆਂ ਲਵਾਉਣੀਆਂ ਬੜੀਆਂ ਜ਼ਰੂਰੀ ਨੇਗੀਆਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਗੂਆਂ ਦੇ ਉੱਪਰ ਤੁਹਾਨੂੰ ਦੇਖਿਆ ਹੀ ਆ ਵੀ ਕਿਵੇਂ ਆ ਕੇ ਭਾਜੀਪੀ ਦੇ ਲੀਡਰਾਂ ਨੇ ਤਸ਼ੱਦਦ ਕੀਤਾ ਹਨਾ ਆ ਕੇ ਅਵਾ ਤਵਾ ਬੋਲੇ ਪਰ ਦੂਜੀ ਗੱਲ ਇਹ ਵੀ ਆ ਨੌਜਵਾਨਾਂ ਨੂੰ ਮੈਂ ਅਗਲੀ ਗੱਲ ਦੱਸਦਾ ਮੈਨੂੰ ਨੌਜਵਾਨੋਂ ਜਾਦੇ ਸਵਾਲ ਇਹ ਪੁੱਛ ਰਹੇ ਨੇਗੇ ਕਿ ਨਵਦੀਪ ਬਾਰੇ ਦੇਖੋ ਨਵਦੀਪ ਜਥੇਬੰਦੀ ਜਿਹੜੀ ਦੇ ਵਿੱਚ ਕੰਮ ਕਰਦਾ ਉਹਦੇ ਪ੍ਰਧਾਨ ਉਹਦੇ ਨਾਲ ਮੁੱਡੇ ਦੇ ਨਾਲ ਮੁੱਢਾ ਲਾ ਕੇ ਖੜੇ ਨੇਗੇ ਭਾਈ ਮੋੜੀ ਸਾਹਿਬ ਉਹਨਾਂ ਨੂੰ ਮੈਂ ਬਹੁਤ ਲੰਮੇ ਸਮੇਂ ਤੋਂ ਜਾਣਦਾ ਇਸ ਸੰਘਰਸ਼ਾਂ ਦੇ ਵਿੱਚ ਇਕੱਠ ਤੇ ਇਹਨਾਂ ਨੇ ਵੀ ਨਵਦੀਪ ਦੇ ਲਈ ਜਿਹੜੀ ਕਾਲ ਦਿੱਤੀ ਉਹ ਸਪੈਸ਼ਲ ਨਵਦੀਪ ਦੇ ਲਈ ਦਿੱਤੀ ਆ 17 ਤਰੀਕ ਨੂੰ ਦੀ ਕਾਲ ਦਿੱਤੀ ਹੋਈ ਆ ਦੇਖੋ